ਤੇ ਮੋਟਰਸਾਈਕਲ ਐਕਟਿਵਾ ਜਿਹੜੀ ਹੈ ਚੌਂਕੀ ਦੇ ਬਾਹਰ ਜਿਹੜੀਆਂ ਰੋਡ ਦੇ ਉੱਤੇ ਲਗਾ ਦਿੱਤੀਆਂ ਗਈਆਂ, ਇਸ ਕਰਕੇ ਲਗਾ ਦਿੱਤੀਆਂ ਗਈਆਂ ਕਿ ਇਨਸਾਫ ਨਹੀਂ ਮਿਲਿਆ ਸੀਗਾ। ਇਹਨਾਂ ਦਾ ਕੋਈ ਕਸੂਰ ਨਹੀਂ ਹੈਗਾ, ਜਿਹੜੇ ਲੋਕਾਂ ਨੇ ਕੰਮ ਤੇ ਜਾਣਾ ਵਾ।
ਹਾਂਜੀ ਹਾਂਜੀ।
ਜਾਣ ਦੇਵੋ ਕੰਮ ਤੇ। ਪੁਲਿਸ ਦੇ ਖਿਲਾਫ ਪ੍ਰੋਟੈਸਟ ਕਰਨਾ, ਪੁਲਿਸ ਖਿਲਾਫ ਪ੍ਰੋਟੈਸਟ ਜ਼ਰੂਰ ਕਰ ਲਓ।
ਪੂਰੀ ਦੀ ਗੱਲ ਨਹੀਂ ਭਾਜੀ, ਦੂਜੇ ਦਿਨ ਰਾਹ ਰੁਕਿਆ ਹੁੰਦਾ, ਸਾਡਾ ਦੱਸੋ ਕੀ ਕਸੂਰ ਹੈ?
ਪੁਲਿਸ
ਜੇ ਕਿਸੇ ਨੇ ਸਿਰ ਪਾੜਦਾ, ਕਿਸੇ ਨੇ ਪਾਣੀ ਨਹੀਂ ਦਿੱਤਾ ਜਾਂ ਕੋਈ ਇੱਟ ਪੱਟ ਕੇ ਲੈ ਗਿਆ, ਭਾਈ ਸਾਨੂੰ ਰੋਕ ਲੈਂਦੇ, ਸਾਡਾ ਕੀ ਕਸੂਰ ਆ ਦੱਸੋ ਪਹਿਲਾਂ।
ਇਹਨੂੰ ਦੋ ਮੁੰਡੇ ਟੱਕਰੇ, ਹੱਥੋਂ ਪਾਈ ਹੋ ਗਏ, ਪਿੱਛੋਂ ਆਏ 7-8 ਮੁੰਡੇ, ਉਹ ਸੱਟਾਂ ਸੁੱਟਾਂ ਮਾਰ ਕੇ ਨਿਕਲ ਗਏ। ਉਸ ਤੋਂ ਬਾਅਦ ਫਿਰ ਪ੍ਰਿੰਸੀਪਲ ਨੇ ਇਹਨੂੰ ਅੰਦਰ ਵੜ ਲਿਆ। ਇਹਦਾ ਬਚਾਅ ਤਾਂ ਹੋਇਆਗਾ ਕਿ ਉਹਨਾਂ ਦੇ ਪੇਰੈਂਟਸ ਆਏ ਹੋਏ ਸੀਗੇ ਉੱਥੇ, ਮਾਂ ਪਿਓ ਹੋਰ ਬੱਚਿਆਂ ਦੇ, ਉਹਨਾਂ ਨੇ ਛੁਡਾ ਕੇ ਇਹਨੂੰ ਅੰਦਰ ਭੇਜ ਦਿੱਤਾ। ਉਹ ਦਾਤ ਦੂਤ ਕਿਰਪਾਨਾਂ ਲੈ ਕੇ ਆਏ ਸੀਗੇ ਮਾਰਨ ਲਈ।
ਸ਼ਨੀਵਾਰ ਦੀ ਗੱਲ 10 ਵਜੇ ਦੀ ਤੇ ਸਿਵਲ ਪਰਚਾ ਕਟਾਉਣ ਗਏ ਸੀ, ਉੱਥੇ 8 ਘੰਟੇ ਲੱਗੇ। 4 ਦਿਨ ਹੋ ਗਏ ਇਹਨਾਂ ਨੂੰ, 3-4 ਦਿਨ ਹੋ ਗਏ ਦਰਖਾਸਤ ਦਿੱਤੀ, ਕੋਈ ਕਾਰਵਾਈ ਨਹੀਂ ਹੋ ਰਹੀ।
ਤੁਹਾਨੂੰ ਕੀ ਬਾਬਰਾ ਤੁਸੀਂ ਰੋਡ
ਨਹੀਂ ਨਹੀਂ, ਜਿਹੜੇ 7-8 ਮੁੰਡੇ ਉਹ ਕਿੱਥੇ ਨੇ ਜੀ? ਜਿਹੜੇ ਨਾਲ ਦੇ ਮੁੰਡੇ ਨਹੀਂ, ਉਹਨਾਂ ਦੇ ਘਰ ਦਾ ਦਿਖਾ, ਉਹਨਾਂ ਦੇ ਘਰ ਦਿਖਾ।
ਉਹ ਨਾਲ ਲੱਭ ਰਹੇ ਆਪਾਂ। ਚਲੋ ਰੋਡ ਖੋਲੋ।
ਇਹ ਤੋਂ ਹੁਣੇ ਐਕਟਿਵਾ ਦੇ ਦੋ ਮੁੰਡੇ ਨਿਕਲੇ ਹੈਗੇ, ਉਹ ਕਿਉਂ ਖੁੱਲੇ ਆਜ਼ਾਦ ਘੁੰਮਦੇ ਪਏ ਆ? ਉਹਨਾਂ ਨੂੰ ਅਰੈਸਟ ਨਹੀਂ ਕਰ ਸਕਦੇ? ਇੱਕ ਮੁੰਡਾ ਚਲੋ ਬਾਹਰ ਗਿਆ ਹੈ, ਬਾਕੀ 6-7 ਇੱਥੇ ਮਹੱਲੇ 'ਚ ਕੋਲ। ਹੁਣੇ ਦੇਖੋ ਤਾਂ 2 ਮਿੰਟ ਪਹਿਲੇ ਇੱਥੋਂ ਨਿਕਲ ਗਏ ਧਰਨਾ ਲਾਉਣ ਤੋਂ ਪਹਿਲੇ।
ਇਹ ਨੇ ਉਹਨਾਂ ਦੇ ਪੇਰੈਂਟਸ ਨੂੰ, ਉਹਨਾਂ ਦੇ ਮਾਪਿਆਂ ਨੂੰ ਫੜਨੇ ਹੋਵੇ ਜਾ ਕੇ।
ਉਹ ਮਹੱਲੇ
ਉਹਨਾਂ ਦੇ ਕਾਰਵਾਈ ਕਰਨਾ, ਆਪੇ ਬੱਚਿਆਂ ਨੂੰ ਬੁਲਾਉਣਗੇ, ਆਪੇ ਗੱਲ ਨਿਬੜ ਜਾਊਗੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ ਅਸੀਂ ਤਾਜਪੁਰ ਰੋਡ ਦੇ ਉੱਤੇ ਖੜੇ ਹੋਏ ਹਾਂ, ਜਿੱਥੇ ਮਾਰਕੁੱਟ ਦਾ ਸ਼ਿਕਾਰ ਹੋਇਆ ਇੱਕ ਸ਼ਖਸ ਜਿਹੜਾ ਲਗਾਤਾਰ ਇਨਸਾਫ ਮੰਗਣ ਦੀ ਗੁਹਾਰ ਦੇ ਵਿੱਚ ਲੱਗਾ ਸੀਗਾ, ਲੇਕਿਨ ਉਹਨੂੰ ਇਨਸਾਫ ਨਹੀਂ ਮਿਲਿਆ। ਚੌਂਕੀ ਤਾਜਪੁਰ ਰੋਡ ਦਾ ਘਿਰਾਵ ਕਰ ਲਿੱਤਾ ਗਿਆ ਵੈ। ਥਾਣੇ ਦੀ ਚੌਂਕੀ ਜਿਹੜੀ ਹੱਦ ਜਿਹੜੀ ਹੈਗੀ ਆ ਪੂਰੀ ਦੀ ਪੂਰੀ ਜਿਹੜੀ ਹੈ ਬੰਦ ਕਰ ਦਿੱਤੀ ਹੈ। ਰੋਡ ਜਿਹੜੀ ਬੰਦ ਕਰ ਦਿੱਤੀ ਗਈ ਹੈ। ਜਿਹੜੀ ਰੋਡ ਹੈ ਇਸ ਕਰਕੇ ਬੰਦ ਕਰ ਦਿੱਤੀ ਗਈ ਹੈ ਕਿ ਇਨਸਾਫ ਨਹੀਂ ਮਿਲਦਾ ਪਿਆ ਸੀਗਾ, ਜਿਸ ਕਰਕੇ ਇਹ ਜਿਹੜੀ ਬਾਹਰਲੀ ਰੋਡ ਆ ਪੂਰੀ ਬੰਦ ਇਸ ਕਰਕੇ ਕਰ ਦਿੱਤੀ ਗਈ ਹੈ। ਪਰਿਵਾਰ ਜਿਹੜਾ ਇੱਥੇ ਆ ਤੇ ਮੋਟਰਸਾਈਕਲ ਐਕਟਿਵਾ ਜਿਹੜੀ ਹੈ ਚੌਂਕੀ ਦੇ ਬਾਹਰ ਜਿਹੜੀਆਂ ਰੋਡ ਦੇ ਉੱਤੇ ਲਗਾ ਦਿੱਤੀਆਂ ਗਈਆਂ, ਇਸ ਕਰਕੇ ਲਗਾ ਦਿੱਤੀਆਂ ਗਈਆਂ ਕਿ ਇਨਸਾਫ ਨਹੀਂ ਮਿਲਿਆ ਸੀਗਾ। ਉਹ ਵੀਰ ਵੀ ਮੌਜੂਦ ਆ ਸਾਡੇ ਨਾਲ, ਪਰਿਵਾਰ ਵੀ ਮੌਜੂਦ ਆ। ਕੀ ਹੋਇਆ ਸੀ ਪੁੱਤ?
ਆਪਣੀ ਸਕੂਲ ਦੇ ਬਾਹਰ 7-8 ਜਣਿਆਂ ਨੇ ਹਮਲਾ ਕੀਤਾ ਮੈਂ ਤੇ।
ਕਦੋਂ ਕੀਤਾ ਸੀਗਾ?
ਸ਼ਨੀਵਾਰ ਦੀ ਗੱਲ 10 ਵਜੇ ਦੀ ਤੇ ਸਿਵਲ ਪਰਚਾ ਕਟਾਉਣ ਗਏ ਸੀ, ਉੱਥੇ 8 ਘੰਟੇ ਲੱਗੇ। 4 ਦਿਨ ਹੋ ਗਏ ਇਹਨਾਂ ਨੂੰ, 3-4 ਦਿਨ ਹੋ ਗਏ ਦਰਖਾਸਤ ਦਿੱਤੀ, ਕੋਈ ਕਾਰਵਾਈ ਨਹੀਂ ਹੋ ਰਹੀ। ਉਹਨਾਂ ਦੇ ਇਕੱਲੇ ਇਕੱਲੇ ਬੰਦਿਆਂ ਦੇ ਇਹਨਾਂ ਨੂੰ ਘਰ ਵੀ ਦਿੱਤੇ ਨੇ, ਘਰ ਵੀ ਦੱਸੇ ਆ, ਘਰੇ ਲੈ ਕੇ ਗਏ ਆ, ਕੋਈ ਕਾਰਵਾਈ ਨਹੀਂ ਹੋਈ। ਸਾਰਿਆਂ ਦੇ ਨੰਬਰ ਵੀ ਦਿੱਤੇ ਹੋਏ ਆ, ਪਰ ਕੋਈ ਕਾਰਵਾਈ ਨਹੀਂ ਹੁੰਦੀ ਪਈ।
ਪੁਲਿਸ ਕੀ ਕਹਿੰਦੀ ਹੈ?
ਪੁਲਿਸ ਕੁਛ ਨਹੀਂ, ਬਾਅਦ ਟਾਈਮ ਪਾ ਦਿੰਦੀ, ਸਵੇਰੇ ਆ ਜਾਓ, ਦੁਪਹਿਰੇ ਆ ਜਾਓ, ਸ਼ਾਮ ਆ ਜਾਓ, ਉੱਦਾਂ ਹੀ ਕਰੀ ਜਾਂਦੇ। ਮੁੰਡੇ ਨਹੀਂ ਹਾਂਜੀ, ਮਿਲੇ ਆ, ਪਹਿਲੇ ਦਿਨ ਹੀ ਮਿਲੇ ਆ, ਮੁੜ ਕੇ ਮੈਂ
ਮਿਲੇ ਹੋ ਤੁਸੀਂ ਕਦੀ ਚੌਂਕੀ ਇੰਚਾਰਜ ਨੂੰ? ਵੀਡੀਓ ਹੈਗੀ ਜਿੱਥੇ ਵਾਰਦਾਤ ਕਰ ਰਹੇ ਨੇ ਉਹ?
ਨਹੀਂ, ਵੀਡੀਓ ਨਹੀਂ ਹੈਗੀ ਉਹਨਾਂ ਦੀ। ਉਹਦਾ ਸਾਰੇ ਉੱਥੇ ਖੜੇ ਸੀ ਸਕੂਲ ਵਾਲੇ, ਸਕੂਲ ਵਾਲੇ ਸਾਰੇ ਸ਼ਰੇਆਮ ਸ਼ਰੇਆਮ ਵਾਰਦਾਤ।
ਤੁਸੀਂ ਫਾਦਰ ਹੋ?
ਹਾਂਜੀ, ਫਾਦਰ ਹੈ ਮੈਂ।
ਕੀ ਹੋਇਆ ਕੀ ਸੀਗਾ?
ਇਹ ਸਕੂਲੋਂ 10:30 ਵਜੇ ਛੁੱਟੀ ਕਰਕੇ ਆ ਰਿਹਾ ਸੀਗਾ।
ਹਾਂ।
ਉਸ ਤੋਂ ਬਾਅਦ ਇਹਨੂੰ ਦੋ ਮੁੰਡੇ ਟੱਕਰੇ, ਹੱਥੋਂ ਪਾਈ ਹੋ ਗਏ, ਪਿੱਛੋਂ ਆਏ 7-8 ਮੁੰਡੇ, ਉਹ ਸੱਟਾਂ ਸੁੱਟਾਂ ਮਾਰ ਕੇ ਨਿਕਲ ਗਏ। ਉਸ ਤੋਂ ਬਾਅਦ ਫਿਰ ਪ੍ਰਿੰਸੀਪਲ ਨੇ ਇਹਨੂੰ ਅੰਦਰ ਵਾੜ ਲਿਆ।
ਅੱਛਾ।
ਇਹਦਾ ਬਚਾਅ ਤਾਂ ਹੋਇਆਗਾ ਕਿ ਉਹਨਾਂ ਦੇ ਪੇਰੈਂਟਸ ਆਏ ਹੋਏ ਸੀਗੇ ਉੱਥੇ, ਮਾਂ ਪਿਓ ਹੋਰ ਬੱਚਿਆਂ ਦੇ, ਉਹਨਾਂ ਨੇ ਛੁਡਾ ਕੇ ਇਹਨੂੰ ਅੰਦਰ ਭੇਜ ਦਿੱਤਾ। ਉਹ ਦਾਤ ਦੂਤ ਕਿਰਪਾਨਾਂ ਲੈ ਕੇ ਆਏ ਸੀਗੇ ਮਾਰਨ ਲਈ ਤੇ ਇਹਨੂੰ ਫਿਰ ਅੰਦਰ ਭੇਜਦਾ, ਉਹਦੇ ਕਰਕੇ ਇਹਦਾ ਬਚਾਅ ਹੋ ਗਿਆ। ਫਿਰ ਮੈਨੂੰ ਸਕੂਲੋਂ ਫੋਨ ਆਂਦਾ ਕਿ ਤੁਹਾਡੇ ਮੁੰਡੇ ਦੇ ਤਾਂ ਸੱਟਾਂ ਲਗਾ ਗਏ ਆ ਤੇ ਪ੍ਰਿੰਸੀਪਲ ਨੇ ਬੁਲਾਇਆ ਉੱਥੇ, ਮੈਨੂੰ ਝਾੜਿਆ ਬਈ ਤੁਹਾਡਾ ਇਹ ਮੁੰਡਾ ਇਦਾਂ ਕੰਮ ਕਰੂਗਾ, ਅਸੀਂ ਸਕੂਲ ਵਿੱਚ ਨਹੀਂ ਰੱਖਣਾ ਇਹਨੂੰ, ਅਸੀਂ ਕੱਢ ਦਿੱਤਾ ਸਕੂਲੋਂ। ਹਾਂਜੀ।
ਕੁੱਟਮਾਰ ਦਾ ਸ਼ਿਕਾਰ ਵੀ ਹੋ ਗਿਆ, ਸਕੂਲੋਂ ਵੀ ਕੱਢਤਾ।
ਹਾਂਜੀ, ਉਹਨਾਂ ਨੇ ਮੈਡਮ ਨੇ ਕਹਿ ਦਿੱਤਾ, ਕਹਿੰਦੇ ਅਸੀਂ ਸਕੂਲ ਨਹੀਂ ਰੱਖ ਸਕਦੇ, ਕੱਲ੍ਹ ਨੂੰ ਇਹਦੇ ਨਾਲ ਦੋ ਮੁੰਡੇ ਹੋਣਗੇ ਹੋਰ ਤੇ ਉਹ ਉਹਨਾਂ ਨੂੰ ਵੀ ਸੱਟ ਲਗਾ ਸਕਦੇ ਆ।
ਹੂੰ। ਅੱਛਾ।
ਹਾਂਜੀ ਹਾਂਜੀ, ਇੱਥੇ ਸ਼ਨੀਵਾਰ ਦੀ ਕੰਪਲੇਂਟ ਹੋਈ ਆ, ਸਵੇਰੇ 9 ਵਜੇ ਆ ਜਾਓ, 10 ਵਜੇ ਆ ਜਾਓ, 1 ਵਜੇ ਆ ਜਾਓ, 2 ਵਜੇ ਆ ਜਾਓ। 4 ਦਿਨ ਤੋਂ ਮੈਨੂੰ ਖੱਜਾ, ਚੌਥਾ ਦਿਨ ਹੋ ਗਿਆ, 4 ਦਿਨ ਤੋਂ ਮੈਨੂੰ ਇਹ ਖੱਜਲ ਖੁਆਰ ਕਰਦੇ ਪਏ ਆ।
ਹੂੰ। ਚੌਂਕੀ ਇੰਚਾਰਜ ਜਨਕ ਰਾਜ ਕੀ ਕਹਿੰਦੇ ਕਿ ਇਹ ਕਾਰਵਾਈ ਨਹੀਂ ਕਰਨੀ?
ਹਾਂਜੀ, ਚੌਂਕੀ ਇੰਚਾਰਜ ਜਨਕ ਰਾਜ ਜੀ। ਹਾਂਜੀ ਹਾਂਜੀ, ਇਹ ਕੁਛ ਨਹੀਂ, ਕੋਈ ਕਾਰਵਾਈ ਨਹੀਂ ਕਰਦੇ ਪਏ। ਇਹਨਾਂ ਨੂੰ ਘਰ ਵੀ ਦਿਖਾਤੇ ਬੰਦਿਆਂ ਦੇ, ਤਦ ਵੀ ਹਜੇ ਤੱਕ ਕੋਈ ਬੰਦਾ ਨਹੀਂ ਇਹਨਾਂ ਨੇ ਚੱਕਿਆ ਹੈਗਾ ਜੀ।
ਤੁਹਾਨੂੰ ਲੱਗਦਾ ਕਿ ਰੋਡ ਜਾਮ ਕਰਨ ਨਾਲ ਇਨਸਾਫ ਮਿਲ ਜਾਏਗਾ?
ਹਾਂਜੀ, ਮਿਲੂਗਾ ਜੀ, ਬਿਲਕੁਲ, ਹਾਂਜੀ ਮਿਲੂਗਾ।
ਹੂੰ।
ਹਾਂਜੀ
ਕੀ ਹੁਣ ਅੰਦਰੋਂ ਬਾਹਰ ਆਇਆ ਕੋਈ ਮੁਲਾਜ਼ਮ?
ਹਾਂਜੀ, ਇਹੀ ਅਸੀਂ ਕਹਿੰਦੇ ਵੀ ਸਰਕਾਰ ਵੱਡੇ ਤੋਂ ਵੱਡੇ ਅਧਿਕਾਰੀਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਵੀ ਸਾਨੂੰ ਛੇਤੀ ਤੋਂ ਛੇਤੀ ਇਨਸਾਫ ਦਿਵਾਇਆ ਜਾਵੇ। ਜਨਕ ਰਾਜ ਬਿਲਕੁਲ ਕੰਮ ਨਹੀਂ ਕਰਦਾ। ਇੱਦਾਂ ਦੇ ਅਧਿਕਾਰੀਆਂ ਨੂੰ ਵਿਹਲੇ ਕਰਕੇ ਘਰੇ ਬਿਠਾ ਦਿੱਤਾ ਜਾਣਾ ਚਾਹੀਦਾ। ਜਿਹੜੇ ਨਹੀਂ ਸਾਡੇ ਨੌਜਵਾਨ ਪੰਜਾਬ ਦੇ ਮੁੰਡੇ ਬਹੁਤ ਹੈਗੇ ਜਿਹੜੇ 30-30 40-40 ਹਜ਼ਾਰ 'ਤੇ ਕੰਮ ਕਰਨ ਨੂੰ ਤਿਆਰ ਰਹੇ ਨੇ, ਲੱਖਾਂ ਲੱਖਾਂ ਰੁਪਈਆ ਤਨਖਾਹਾਂ ਲੈ ਕੇ ਵੀ ਕੰਮ ਨਹੀਂ ਕਰਦੇ ਜੀ।
ਹੂੰ।
ਇਹੀ ਕੁਛ ਕਹਿਣਾ ਚਾਹੁੰਦੇ ਜੀ।
ਇਹ ਪਰਿਵਾਰ ਹੈ ਸਾਰਾ ਜਿਹੜਾ ਨਾਲ ਖੜਾ ਹੈ?
ਹਾਂਜੀ, ਸਾਡੇ ਸਾਰੇ ਪਰਿਵਾਰ ਹੀ ਹੈ ਜੀ।
ਤੁਸੀਂ ਇੱਥੇ ਰੋਡ ਜਾਮ ਕੀਤੀ ਹੈ, ਕਿ ਪੁਲਿਸ ਕਾਰਵਾਈ ਨਹੀਂ ਕਰ ਰਹੀ?
ਹਾਂਜੀ।
ਕੀ ਮੰਗ ਕਰਦੇ ਹੋ ਪੁਲਿਸ ਨੂੰ?
ਅਸੀਂ ਤਾਂ ਇਹੀ ਮੰਗ ਕਰਦੇ ਕਿ ਸਾਡੇ ਮੁੰਡੇ ਨੂੰ ਇਨਸਾਫ ਦਿੱਤਾ ਜਾਵੇ।
ਹੂੰ।
ਜਿੱਦਾਂ ਉਹਨਾਂ ਨੂੰ ਬੱਚਿਆਂ ਨੂੰ ਜਿਨ੍ਹਾਂ ਨੇ ਕੀਤਾ, ਇਹਨਾਂ ਨੂੰ ਚਪੇੜਾਂ ਮਾਰੀਆਂ, ਉਹਨਾਂ ਨੂੰ ਵੀ ਇੱਥੇ ਪੁਲਿਸ ਵਿੱਚ ਬੁਲਾਇਆ ਜਾਵੇ।
ਹੂੰ। ਕੀ ਵੱਡੀ ਸਿਫਾਰਿਸ਼ ਹੈ ਉਹਨਾਂ ਦੀ, ਤਾਂ ਕਰਕੇ ਕਾਰਵਾਈ ਨਹੀਂ ਹੋ ਰਹੀ?
ਇਹ ਹੁਣ ਉਹਨਾਂ ਨੂੰ ਪਤਾ ਹੋਊਗਾ ਜੀ।
ਨਹੀਂ, ਬਿਲਕੁਲ ਕੋਈ ਵੱਡੀ ਸਿਫਾਰਿਸ਼ ਹੈ ਬਾਈ ਜੀ ਉਹਨਾਂ ਦੀ, ਕਾਰਵਾਈ ਪੁਲਿਸ ਨਹੀਂ ਕਰ ਰਹੀ?
ਨਹੀਂ ਜੀ, ਪਤਾ ਨਹੀਂ ਕੀ ਉਹਨੇ ਪੈਸਾ ਚੜਾਇਆ ਜਾਂ ਕੀ ਕੀਤਾ ਹੈ, ਬਿਲਕੁਲ ਨਹੀਂ ਸੁਣਵਾਈ ਕਰ ਰਿਹਾ। ਨਾ ਹੀ ਅੱਜ ਤੱਕ ਇਹ ਅਰੈਸਟ ਕਰਨ ਗਿਆ ਉਹਨਾਂ ਨੂੰ ਇੱਕ ਵਾਰੀ ਵੀ।
ਹੂੰ।
ਅੰਦਰ ਕੁਰਸੀ 'ਤੇ ਬੈਠਾ ਸਾਨੂੰ ਕਹੀ ਜਾਂਦਾ ਤੁਸੀਂ ਫੈਸਲਾ ਨਹੀਂ ਕਰਨਾ, ਫੈਸਲਾ ਨਹੀਂ ਕਰਨਾ, ਸਾਨੂੰ ਲਾਰੇ ਲਾ ਰਹੇ, ਅੱਗੇ ਕੋਈ ਬਿਲਕੁਲ ਨਹੀਂ ਸਾਡੀ ਸੁਣਵਾਈ ਕਰ ਰਿਹਾ ਹੈ।
ਹੂੰ। ਹੂੰ।
ਸਾਨੂੰ 4 ਦਿਨ ਤੋਂ ਅੰਨੇ ਕੁ ਗੇੜੇ ਮਰਵਾਤੇ ਸੀ, ਅੱਕ ਗਏ, ਦੁਖੀ ਹੋ ਗਏ ਗੇੜੇ ਮਾਰ ਮਾਰ ਕੇ।
ਕਿਉਂ ਨਹੀਂ ਇਨਸਾਫ ਮਿਲਦਾ? ਕਿ ਤੁਹਾਨੂੰ ਕਿਉਂ ਲੱਗਦਾ ਕਿ ਕਾਰਵਾਈ ਨਹੀਂ ਹੋਊਗੀ?
ਹਾਂਜੀ, ਮਿਲੇਗਾ, ਜ਼ਰੂਰ ਮਿਲੇਗਾ ਜੀ।
ਇੱਦਾਂ ਹੀ ਲੱਗਦਾ ਉਹਨਾਂ ਨੇ ਪੈਸੇ ਚੜਾਏ ਆ ਜਾਂ ਕੁਛ ਕੀਤਾ ਹੈ ਉਹ।
ਹੂੰ। ਕਾਰਵਾਈ ਕਿਉਂ ਨਹੀਂ ਹੋ ਰਹੀ? ਤੁਸੀਂ ਮਿਲ ਲਓਗੇ? ਹੁਣ ਬਾਹਰ ਆਏ ਹੋ, ਕੋਈ ਮੁਲਾਜ਼ਮ ਆਇਆ ਕਿ ਨਹੀਂ ਆਇਆ?
ਨਹੀਂ ਆਇਆ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ ਜੀ।
ਹੂੰ। ਰੋਡ ਜਿਹੜੀ ਹੈ ਪੂਰੀ ਬਲੋਕ ਕਰ ਦਿੱਤੀ ਗਈ ਹੈ, ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ। ਲੇਕਿਨ ਜਨਕ ਰਾਜ ਨਾਲ ਅਸੀਂ ਜਨਕ ਰਾਜ ਜੀ, ਸਤਿ ਸ਼੍ਰੀ ਅਕਾਲ, ਵਿਸ਼ਾਲ ਕਪੂਰ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ। ਬਸ ਵਧੀਆ। ਜਨਕ ਰਾਜ ਜੀ, ਰੋਡ ਜਿਹੜੀ ਹੈ ਬੰਦ ਕਰ ਦਿੱਤੀ ਗਈ ਤੁਹਾਡੇ ਚੌਂਕੀ ਦੇ ਬਾਹਰਲੀ, ਕੀ ਇਨਸਾਫ ਨਹੀਂ ਮਿਲਿਆ? ਸਕੂਲ ਦੇ ਬਾਹਰ ਹਮਲਾ ਹੋਇਆ ਸੀ, ਕਾਰਵਾਈ ਨਹੀਂ ਕੀਤੀ ਗਈ, ਇਸ ਕਰਕੇ ਤੁਹਾਡੇ ਬਾਹਰਲੀ ਰੋਡ ਪੂਰੀ ਜਾਮ ਕਰ ਦਿੱਤੀ ਗਈ ਪਰਿਵਾਰ ਵੱਲੋਂ।
ਕੋਈ ਕਾਰਵਾਈ ਨਹੀਂ ਕਰਦਾ ਪਿਆ।
ਸਾਡੇ ਗੇੜੇ ਮਰਵਾਈ ਜਾਂਦਾ 4 ਦਿਨ ਤੋਂ। ਇਹ ਬਿਲਕੁਲ
ਤਾਜਪੁਰ ਚੌਂਕੀ ਦਾ ਜਿਹੜਾ ਬਾਹਰਲਾ ਰੋਡ ਹੈ,
ਇਹੀ ਆ, ਉਹਨਾਂ ਨੂੰ ਕਿਹਾ ਦੂਜੀ ਪਾਰਟੀ ਸਾਹਮਣੇ ਲਿਆਓ, ਬਹਿ ਕੇ ਗੱਲ ਕਰਾਓ ਭਾਈ, ਤੇ ਸੁਣਦਾ ਹੀ ਨਹੀਂ ਪਿਆ 4 ਦਿਨ ਤੋਂ।
ਤਾਜਪੁਰ ਚੌਂਕੀ ਦੇ ਬਾਹਰਲਾ ਰੋਡ ਪੂਰਾ ਜਾਮ ਕਰ ਦਿੱਤਾ ਗਿਆ ਵਾ। ਸਕੂਲ ਦੇ ਬਾਹਰ ਇੱਕ ਬੱਚੇ ਨਾਲ ਹਮਲਾ ਹੋਇਆ ਹੋਣਾ ਵਾ, ਇਨਸਾਫ ਨਹੀਂ ਮਿਲਿਆ, ਉਹਦਾ ਪਰਿਵਾਰ ਜਿਹੜਾ ਲੈ ਕੇ ਆਇਆ, ਉਹ ਕਹਿ ਰਿਹਾ ਕਿ ਜਨਕ ਰਾਜ ਜੀ ਨੇ ਕੋਈ ਕਾਰਵਾਈ ਨਹੀਂ ਕੀਤੀ, ਨਾ ਬੰਦੇ ਅਰੈਸਟ ਕੀਤੇ ਆ, ਇਸ ਕਰਕੇ ਰੋਡ ਪੂਰੀ ਜਾਮ ਕਰ ਦਿੱਤੀ ਗਈ ਹੈ।
ਇਹ ਬਾਹਰ ਤੁਹਾਡਾ ਪੂਰਾ ਹਾਈਵੇ ਰੋਡ ਜਿਹੜੀ ਹੈ ਪੂਰੀ ਜਾਮ ਕੀਤੀ ਹੋਈ ਹੈ ਦੋਨਾਂ ਤਰਫੋਂ ਦੀ। ਇਹ ਜਨਕ ਰਾਜ ਸੀਗੇ, ਕਹਿੰਦੇ ਆ ਰਹੇ ਆ, ਕਿ ਤੁਹਾਨੂੰ ਬੁਲਾਇਆ ਵੀ ਹੈ?
ਨਹੀਂ, ਬੁਲਾਇਆ ਨਹੀਂ ਕੋਈ, ਮੈਨੂੰ ਫੋਨ ਹੀ ਨਹੀਂ ਆਇਆ ਉਹਨਾਂ ਦਾ, ਮੈਨੂੰ ਇੱਕ ਵੀ ਫੋਨ ਨਹੀਂ ਆਇਆ ਉਹਨਾਂ ਦਾ। ਜਿੱਦਣ ਦੀ ਕੰਪਲੇਂਟ ਕਰਾਈ ਇੱਕ ਫੋਨ ਨਹੀਂ ਆਇਆ ਮੈਨੂੰ। ਉਹਨਾਂ ਨੇ ਬਕਾਇਦਾ ਮੇਰਾ ਨੰਬਰ ਵੀ ਲਿਖਿਆ ਹੋਇਆ ਉੱਥੇ।
ਮੈਂ ਇੱਕ ਗੱਲ ਕਹਾਂ, ਇਹਨਾਂ ਦਾ ਕੋਈ ਕਸੂਰ ਨਹੀਂ ਹੈਗਾ, ਮਾਈਂਡ ਨਾ ਕਰਨਾ, ਤੁਸੀਂ ਵੀ
ਨਹੀਂ, ਜਨਤਾ ਦਾ ਕੋਈ ਨਹੀਂ,
ਸਾਡੀ
ਪਰਿਵਾਰ ਹੋ,
ਜਨਤਾ ਦਾ ਕੋਈ ਕਸੂਰ
ਮਜਬੂਰੀ ਆ,
ਇਹਨਾਂ ਦਾ ਕੋਈ ਕਸੂਰ ਨਹੀਂ ਹੈਗਾ।
ਨਹੀਂ ਹੈਗੀ, ਸਾਡੀ ਮਜਬੂਰੀ ਹੈਗੀ ਹੈ ਜੀ।
ਜਿਹੜੇ ਲੋਕਾਂ ਨੇ ਕੰਮ ਤੇ ਜਾਣਾ ਵਾ, ਜਾਣ ਦੇਵੋ ਕੰਮ ਤੇ।
ਹਾਂਜੀ ਹਾਂਜੀ,
ਪੁਲਿਸ ਦੇ ਖਿਲਾਫ ਪ੍ਰੋਟੈਸਟ ਕਰਨਾ, ਪੁਲਿਸ ਖਿਲਾਫ ਪ੍ਰੋਟੈਸਟ ਜ਼ਰੂਰ ਕਰ ਲਓ, ਲੇਕਿਨ ਇਹਨਾਂ ਨੇ ਕੰਮ ਤੇ ਜਾਣਾ, ਰੋਜ਼ਗਾਰ ਇਹਨਾਂ ਦੇ ਵੀ ਹੋਣੇ, ਕੋਈ ਲੇਟ ਹੋ ਰਿਹਾ ਹੋਣਾ, ਕਿਸੇ ਨੇ ਕਾਰੋਬਾਰ ਤੇ ਜਾਣਾ।
ਸਾਡੀ ਵੀ ਮਜਬੂਰੀ ਬਣ ਗਈ ਜੀ।
ਸਾਡੀ ਵੀ ਮਜਬੂਰੀ ਬਣ ਗਈ ਹੈ ਜੀ ਇਹ। ਹੁਣ ਸਾਨੂੰ ਇਨਸਾਫ ਮਿਲਿਆ ਹੁੰਦਾ
ਭਾਈ ਇਹਨਾਂ ਦੇ ਵੀ ਮਜਬੂਰੀ ਹੈਗੀ ਹੈ
ਭਾਜੀ ਮਜਬੂਰੀ ਦੀ ਗੱਲ ਨਹੀਂ ਭਾਜੀ, ਦੂਜੇ ਕੁ ਦਿਨ ਰਾਹ ਰੁਕਿਆ ਹੁੰਦਾ, ਸਾਡਾ ਦੱਸੋ ਕੀ ਕਸੂਰ ਹੈ?
ਸਾਨੂੰ ਇਹ ਚੀਜ਼ ਦਾ।
ਭਾਈ, ਪੁਲਿਸ ਕਾਰਵਾਈ ਕਰੇ।
ਜੇ ਕਿਸੇ ਨੇ ਸਿਰ ਪਾੜਦਾ, ਕਿਸੇ ਨੇ ਪਾਣੀ ਨਹੀਂ ਦਿੱਤਾ ਜਾਂ ਕੋਈ ਇੱਟ ਪੱਟ ਕੇ ਲੈ ਗਿਆ, ਭਾਈ ਸਾਨੂੰ ਰੋਕ ਲੈਂਦੇ, ਸਾਡਾ ਕੀ ਕਸੂਰ ਆ ਦੱਸੋ ਪਹਿਲਾਂ।
ਨਾ ਨਾ, ਇੰਨਾ ਰਸਤਾ ਖੋਲ ਦੋ, ਰਸਤਾ ਖੋਲ ਦੋ,
ਨਹੀਂ ਭਾਜੀ, ਸਾਰਾ ਰਸਤਾ ਬੰਦ ਕਰ ਲੈਂਦੇ, ਸਾਡਾ ਕਸੂਰ ਤਾਂ ਦੱਸੋ ਕੀ ਆ?
ਮੇਰੀ ਇੱਕ ਮਿੰਟ ਗੱਲ ਸੁਣੋ, ਮੇਰੀ
ਰਸਤਾ ਖੋਲ ਦੋ।
ਆ ਕਿੰਨੀਆਂ ਲਵਾਰੀਆਂ ਇੱਧਰ ਦੇਖੋ, ਆਟੋ 'ਚ ਬੈਠੀਆਂ ਸਾਰੀਆਂ ਉਤਰ ਗਈਆਂ, ਦੱਸੋ ਇਹਦਾ ਨੁਕਸਾਨ ਕੌਣ
ਸੁਣ ਲਓ ਗੱਲ, ਰਸਤਾ ਖੋਲ ਦਿਓ। ਮੇਰੀ ਗੱਲ ਸੁਣੋ,
ਇੱਕ ਮਿੰਟ, ਇੱਕ ਮਿੰਟ।
ਭਰੂਗਾ?
ਰਸਤਾ ਖੋਲੋ। ਕੱਲ ਆਪਾਂ ਦੋਨੇ ਪਾਰਟੀਆਂ ਬੁਲਾਈਆਂ ਸੀਗੀਆਂ। ਇਹ ਬਿਲਕੁਲ ਗਲਤ ਕੰਮ ਨਾ ਕਰੋ, ਤੁਸੀਂ ਰਸਤਾ ਬੰਦ ਕਰ ਰਹੇ ਹੋ। ਕੋਈ ਪਰਮਿਸ਼ਨ ਲਈ ਹੈ ਕਿਸੇ ਤੋਂ ਰਸਤਾ ਬੰਦ ਕਰ ਸਕਦੇ ਹੋ ਲੋਕਾਂ?
ਸਰ ਜੀ, ਤੁਸੀਂ ਬੰਦੇ ਅਰੈਸਟ ਕਰੋ।
ਇੱਕ ਮਿੰਟ ਰੁਕੋ, ਇੱਕ ਮਿੰਟ, ਮੇਰੀ ਗੱਲ ਸੁਣ ਲਓ। ਕੱਲ ਮੈਂ ਉਹਦੇ ਪਿਓ ਨੂੰ ਬੁਲਾਇਆ, ਤੁਹਾਡੇ ਸਾਹਮਣੇ ਬੁਲਾਇਆ ਸੀ, ਉਹ ਮੁੰਡਾ ਉਹਨਾਂ ਦੇ ਘਰ ਸੀ, ਮੈਂ ਪ੍ਰੈਸ਼ਰ ਪਾਇਆ ਵੀ ਬੱਚੇ ਨੂੰ ਲੈ ਕੇ ਆਓ।
6 ਵਜੇ ਦਾ ਟਾਈਮ ਦਿੱਤਾ ਹੈਗਾ ਤੁਸੀਂ ਮੈਨੂੰ, 6 ਵਜੇ ਆਇਓ।
ਠੀਕ ਹੈ, 6 ਵਜੇ ਦਾ ਟਾਈਮ ਤੇ ਤੁਹਾਡੇ ਸਾਹਮਣੇ ਤੁਸੀਂ ਇੱਕ ਵਾਰ ਆਏ, 2 ਵਜੇ ਆਏ। ਮੇਰੀ ਉਹਦਾ 6 ਵਜੇ ਪਿਓ ਆਇਆ, ਕਹਿੰਦਾ ਜੀ ਉਹ ਪਿੱਟ ਕੇ ਜਲੰਧਰ ਗਿਆ ਹੋਇਆ, ਉੱਥੋਂ ਮੈਂ ਲੈ ਕੇ ਆਉਣਾ। ਤੁਸੀਂ ਰੋਡ ਕਿਹੜੀ ਗੱਲੋਂ, ਤੁਹਾਨੂੰ ਕੀ ਪਾਵਰ ਆ ਤੁਸੀਂ ਰੋਡ ਕਲੋਜ਼ ਕਰ ਰਹੇ ਹੋ?
ਤੇ ਬਾਕੀ ਮੁੰਡੇ ਕਿੱਥੇ ਆ ਜੀ? ਬਾਕੀ ਨਹੀਂ ਨਹੀਂ, ਜਿਹੜੇ 7-8 ਮੁੰਡੇ ਉਹ ਕਿੱਥੇ ਨੇ ਜੀ,
ਸਰ ਜੀ, ਸਾਡੀ ਸੁਣਵਾਈ ਨਹੀਂ ਬਿਲਕੁਲ ਹੋ ਰਹੀ ਜੀ।
ਕਿਹੜੇ ਉਹ ਨਾਲ ਲੱਭ ਰਹੇ ਆ ਆਪਾਂ।
ਜਿਹੜੇ ਨਾਲ ਦੇ ਮੁੰਡੇ ਆ?
4 ਦਿਨ ਹੋ ਗਏ ਜੀ, ਇੱਕ ਵੀ ਬੰਦਾ ਅਰੈਸਟ ਨਹੀਂ ਹੋਇਆ।
ਨਹੀਂ, ਉਹਨਾਂ ਦੇ ਘਰ ਤਾਂ ਦਿਖਾਤਾ, ਉਹਨਾਂ ਦੇ ਘਰ ਦਿਖਾਤੇ।
ਚਲੋ ਰੋਡ ਖੋਲੋ ਆਪਣੇ, ਚਲੋ।
ਨਹੀਂ ਨਹੀਂ, ਰੋਡ ਨਹੀਂ ਖੋਲਣਾ ਜੀ, ਰੋਡ ਨਹੀਂ ਖੋਲਣਾ ਜੀ,
ਕਿਉਂ, ਕਿਹੜੀ ਗੱਲੋਂ?
ਨਹੀਂ ਜੀ, ਨਹੀਂ, ਸਾਰੀ ਦਿਹਾੜੀ ਇੱਥੇ ਬੰਦੇ ਘੁੰਮਦੇ ਆ ਜੀ।
ਮੇਰੀ ਸੁਣ ਲਓ ਗੱਲ, ਰੋਡ ਕਾਰਵਾਈ ਹੋਏਗੀ, ਅਸੀਂ ਆਪ ਕਾਰਵਾਈ ਕਰ ਰਹੇ ਹਾਂ, ਅਸੀਂ ਤਾਂ ਬੁਲਾ ਰਹੇ ਹਾਂ।
ਤੁਸੀਂ ਬੰਦੇ ਮੁੰਡੇ ਤੇ ਸ਼ਰੇਆਮ ਮਹੱਲੇ 'ਚ ਘੁੰਮਦੇ ਪਏ ਆ, ਸ਼ਰੇਆਮ ਘੁੰਮ ਰਹੇ ਆ ਉਹ।
ਖੋਲੋ ਆਪਣੇ ਰੋਡ ਯਾਰ, ਮੋਟਰਸਾਈਕਲ ਖੋਲੋ।
ਨਹੀਂ ਨਹੀਂ, ਨਾ ਨਾ,
ਲੇਕਿਨ ਜਨਕ ਰਾਜ ਜਿੱਥੇ ਜਿਹੜਾ ਚੌਂਕੀ ਇੰਚਾਰਜ ਪਹੁੰਚੇ ਨੇ ਕਿ ਉਹਨਾਂ ਵੱਲੋਂ ਰੋਡ ਜਿਹੜਾ ਖੁਲਵਾਇਆ ਜਾ ਰਿਹਾ, ਲੇਕਿਨ ਕਾਰਵਾਈ ਤੁਸੀਂ ਅਮਲ 'ਚ ਲਿਆਂਦੀ ਜਾਊਗੀ। ਜਨਕ ਰਾਜ ਜੀ, ਰੋਡ ਖੋਲੋ, ਪੁਲਿਸ ਲਾਅ ਐਂਡ ਆਰਡਰ ਦੇਖਦੀ ਪਈ ਆ,
ਇੱਕ ਮਿੰਟ, ਦੇਖੋ, ਇਹ ਮੈਂ ਕਹਿੰਦਾ ਲਾ ਆਰਡਰ ਨੂੰ ਕਾਨੂੰਨ ਆਪਣੇ ਹੱਥ 'ਚ ਨਾ ਲਾਓ, ਮੇਰੀ ਸੁਣ ਲਓ ਗੱਲ।
ਤੁਸੀਂ ਰੋਡ ਖੋਲ ਦਿਓ, ਲੋਕ ਜਿਹੜੇ ਤੰਗ ਹੋ ਰਹੇ।
ਰੋਡ ਖੋਲਦਾ ਤੇ ਮੁੰਡੇ ਅਰੈਸਟ ਕਰਨ, ਮੁੰਡੇ ਤੇ ਹੁਣੇ ਘੁੰਮ ਕੇ ਗਏ, ਹੁਣੇ ਗਏ ਐਕਟਿਵਾ ਤੇ।
ਮੈਂ ਯਾਰ ਦੋ ਵਾਰ ਉਹਨਾਂ ਨੂੰ ਬੁਲਾਇਆ, ਮੈਂ ਖੁਦ ਉਹਨਾਂ ਦੇ ਘਰ ਗਿਆ।
ਚਲੋ ਰੋਡ ਖੋਲ ਰਹੇ ਨੇ, ਆਸ਼ਵਾਸਨ ਤੁਹਾਡੇ ਉੱਤੇ, ਕੀ ਕਾਰਵਾਈ ਕੀਤੀ ਜਾਊਗੀ, ਅਰੈਸਟ ਕੀਤੇ ਜਾਣਗੇ ਕਿ ਨਹੀਂ?
ਮੈਂ ਕਿਹਾ ਜੀ ਮੇਰੀ ਇੱਕ ਮਿੰਟ ਗੱਲ ਸੁਣੋ, ਅਸੀਂ ਦੂਜੀ ਪਾਰਟੀ ਨੂੰ ਬੁਲਾਇਆ ਕੱਲ, ਦੋ ਵਾਰ ਬੁਲਾਇਆ, ਦੋ ਵਾਰ ਉਹਦਾ ਡੈਡੀ ਆਇਆ, ਉਹ ਕਹਿੰਦਾ ਜੀ ਮੁੰਡਾ ਮੇਰਾ ਡਰਦਾ ਕਿਤੇ ਗਿਆ ਹੋਇਆ।
ਜੀ
ਦੋਨਾਂ ਪਾਰਟੀ ਨੂੰ ਆਹਮੋ ਸਾਹਮਣੇ ਸੁਣਿਆ, ਇਹਨਾਂ ਸਾਹਮਣੇ ਕਿਹਾ ਵੀ ਉਹ ਵੀ ਬੱਚਾ ਹੈਗਾ ਅਜੇ 18 ਸਾਲ ਤੋਂ ਘੱਟ ਹੈ, ਵੀ ਬੱਚਾ ਡਰਦਾ ਗਿਆ ਹੋਇਆ।
ਜੀ।
ਮੈਂ ਉਹਨੂੰ ਪ੍ਰੈਸ਼ਰ ਪਾਇਆ ਵੀ ਤੂੰ ਲੈ ਕੇ ਆ, ਆਪਾਂ ਦੋਨਾਂ ਬੱਚਿਆਂ ਨੂੰ ਬਿਠਾ ਕੇ ਆਪਸ 'ਚ ਗੱਲਬਾਤ ਕਰਦੇ ਆਂ।
ਲੇਕਿਨ ਜਨਕ ਰਾਜ ਜੀ, ਕਿਸੇ ਦਾ ਸਿਰ ਪਾੜ ਦੋ, ਸਿਰ ਖੋਲ ਦੋ, ਉਹ ਲਾਉਣ ਤਾਂ ਨਹੀਂ ਸਿਖਾਉਂਦਾ ਨਾ।
4 ਦਿਨ ਹੋ ਗਏ ਇਸ ਗੱਲ ਨੂੰ।
ਚਲੋ ਤੁਸੀਂ ਰੋਡ ਖੋਲੋ, ਰੋਡ ਖੋਲੋ ਪਹਿਲੇ।
ਬਿਲਕੁਲ ਗਲਤ ਗੱਲ ਹੈ, ਮੇਰੀ ਗੱਲ ਸੁਣੋ,
ਖੋਲਦੇ ਖੋਲਦੇ ਆ ਮੁੰਡੇ ਜਿਹੜੇ ਇੱਥੇ ਘੁੰਮਦੇ ਉਹਨਾਂ ਨੂੰ ਅਰੈਸਟ ਕਰਨਾ, ਪਰ ਰੋਡ ਖੋਲ ਦਿੰਦੇ ਉਹਨਾਂ ਨੂੰ ਅਰੈਸਟ ਕਰਨ।
ਨਾ ਨਾ ਭਾਈ ਜੀ, ਰੋਡ ਨਹੀਂ ਜਾਮ ਕਰੋ, ਰਿਕਵੈਸਟ ਹੈ, ਰੋਡ ਨਾ ਜਾਮ ਕਰੋ।
ਮੇਰੀ ਸੁਣ ਲਓ ਤੁਸੀਂ, ਮੇਰੀ ਸੁਣ ਲਓ ਗੱਲ, ਰੋਡ ਤੁਹਾਨੂੰ ਕੋਈ ਪਾਵਰ ਹੈਗੀ ਰੋਡ ਖੋਲ੍ਹਣ ਨੂੰ?
ਨਹੀਂ, ਫਿਰ ਤੁਸੀਂ ਕਾਰਵਾਈ ਕਰੋ।
ਕਿੱਦਾਂ ਦੱਸੋ, ਤੁਹਾਨੂੰ ਪਤਾ ਕਾਨੂੰਨ ਕੀ ਹੈ?
ਨਹੀਂ ਨਹੀਂ, ਕਾਰਵਾਈ ਤੁਸੀਂ ਕਰੋ ਨਾ, ਮੁੰਡੇ ਅਰੈਸਟ ਕਰੋ, ਉਹ ਜੋ ਘੁੰਮਦੇ ਪਏ ਇੱਥੇ ਇੱਥੇ।
ਮੇਰੀ ਗੱਲ ਸੁਣੋ, ਤੇ ਰੋਡ ਕਰ ਰਹੇ ਆ, ਤੁਹਾਡੇ ਸਾਹਮਣੇ ਤਾਂ ਬੁਲਾਏ ਆ। ਮੇਰੀ ਗੱਲ ਸੁਣੋ, ਤੁਹਾਡੇ ਨਾਲ ਆਪਣੇ ਬੁਲਾਏ ਆ।
ਨਹੀਂ ਨਹੀਂ, ਉਹ ਆ ਹੀ ਨਹੀਂ ਰਹੇ 4 ਦਿਨ ਤੋਂ, ਆਪਾਂ ਆ ਰਹੇ 4 ਦਿਨ, ਸਵੇਰੇ 10 ਵਜੇ ਆ ਗਏ, 9 ਵਜੇ ਆ ਗਏ।
ਰੋਡ ਖੋਲੋ, ਰੋਡ ਖੋਲੋ, ਰੋਡ ਖੋਲੋ।
ਚਲੋ ਖੋਲ ਦੇ ਰੋਡ ਯਾਰ।
ਰੋਡ ਖੋਲ ਦਿੰਦੇ ਆ, ਬੰਦੇ ਹੁਣੇ ਹੀ ਅਰੈਸਟ ਹੋਣੇ
ਹਾਂ
ਕਿੰਨੀ ਦੇਰ ਚ ਅਰੈਸਟ ਹੋਣਗੇ ਵਿਸ਼ਾਲ ਜੀ?
ਚਾਹੀਦੇ ਨੇ, ਇਹਦਾ ਰੋਡ ਜਾਮ।
ਇਹਨਾਂ ਨੂੰ ਪੁੱਛੋ ਕਿੰਨੀ ਦੇਰ ਚ ਅਰੈਸਟ ਹੋਣਗੇ? 4 ਦਿਨ ਤੋਂ ਅਸੀਂ ਲਾਰੇ ਖਾ ਰਹੇ ਇਹਨਾਂ ਨੂੰ।
ਚਲੋ ਜਨਕ ਰਾਜ ਜੀ, ਇਹਨਾਂ ਨੇ ਰੋਡ, ਇੱਕ ਮਿੰਟ ਬਾਈ, ਚਲੋ, ਰੋਡ ਜਿਹੜੀ ਆ ਖੋਲ ਦਿੱਤੀ ਗਈ ਹੈ, ਤਸਵੀਰ ਤੁਹਾਨੂੰ ਦਿਖਾ ਰਹੇ, ਲੇਕਿਨ ਜਨਕ ਰਾਜ ਜੀ ਨਾਲ ਅਸੀਂ ਗੱਲ ਕਰਦੇ ਹਾਂ।
ਇਹਨਾਂ ਨਾਲ ਗੱਲ ਕਰੋ, ਕਿੰਨੇ ਦੇਰ 'ਚ ਬੰਦੇ ਅਰੈਸਟ ਹੋ ਗਏ?
ਆਜੋ, ਉਧਰ ਆਓ, ਚੌਂਕੀ ਕੋਲ ਆਓ, ਚੌਂਕੀ ਕੋਲ ਆਜੋ,
ਆਓ
ਆ ਜਾਓ
ਆਜੋ, ਆਜੋ, ਇੱਧਰ ਆਜੋ।
ਇੱਧਰ ਲਾ ਦੀ ਪਏ
ਹਾਂ, ਟਾਈਮ ਲੈ ਕੇ ਗੱਲ ਕਰਦੇ ਹਾਂ।
ਮੁੰਡੇ ਹੁਣੇ ਅਰੈਸਟ ਕਰੋ। ਆਈ ਘੁੰਮਦੇ ਪਏ ਇੱਥੇ, ਹੁਣੀ ਤਾਂ ਘੁੰਮ ਕੇ ਗਏ ਉਹ ਦੋਨੇ ਤਿੰਨੇ ਜਣੇ
ਸਾਰੇ
ਮੈਂ ਆਪ ਬੁਲਾਇਆ, ਮੇਰੀ ਦੋ ਵਾਰ ਮੇਰੀ ਗੱਲ ਹੋਈ ਆ, ਤੁਸੀਂ ਰੋਡ
ਇੱਥੋਂ ਐਕਟਿਵਾ ਤੇ।
ਜਨਕ ਰਾਜ ਜੀ, ਇਹਨਾਂ ਨੂੰ ਇੱਕ ਆਸ਼ਵਾਸਨ ਚਾਹੀਦਾ ਹੈ ਕਿ ਕਾਰਵਾਈ ਕੀ ਕੀਤੀ ਜਾਊਗੀ, ਕਿੰਨੀ ਦੇਰ ਤੱਕ ਅਰੈਸਟ ਕੀਤੇ ਜਾਣ।
ਖਿਲਾ ਕੇ ਦੇਖੋ ਜੀ, ਮੇਰੀ ਗੱਲ ਸੁਣੋ, ਇਹਨਾਂ ਨੇ ਕੰਪਲੇਂਟ ਕੀਤੀ ਹੈ, ਇਹਨਾਂ ਦੀ ਕੰਪਲੇਂਟ ਲੈ ਕੇ ਜਦੀ ਉਸ ਪਾਰਟੀ ਨੂੰ ਬੁਲਾਇਆ ਸੀ, ਉਹਦਾ ਪਿਓ ਆਇਆ, ਨਾਲ ਮੋਹਤਬਰ ਬੰਦੇ ਆਏ ਨੇ, ਉਹ ਕਹਿੰਦੇ ਵੀ ਮੁੰਡਾ ਡਰਦਾ ਘਰੋਂ ਗਿਆ।
ਜੀ
ਮੈਂ ਫਿਰ ਵੀ ਕਿਹਾ ਵੀ ਚਲੋ ਜਵਨਾਈਲ ਹੈ, ਜਵਨਾਈਲ ਨੂੰ ਆਪਾਂ ਜਵਨਾਈਲ ਦੇ ਤਰੀਕੇ ਨਾਲ ਡੀਲ ਕਰ ਰਹੇ ਹਾਂ, ਠੀਕ ਹੈ ਜੀ।
ਜੀ ਜੀ,
ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਪਿਆਰ ਨਾਲ ਬੱਚਿਆਂ ਨੂੰ ਲੈ ਆਓ, ਇਹਨਾਂ ਨੂੰ ਆਪਾਂ ਬਹਿ ਕੇ ਪੁੱਛਦੇ ਹਾਂ ਕੀ ਗੱਲ ਭਾਈ ਦਾ, ਕਿਹੜੀ ਗੱਲੋਂ ਲੜੀ ਹੋ, ਕੀ ਚੱਕਰ ਹੋਇਆ।
ਬਿਲਕੁਲ
ਜੇ ਗੱਲ ਆਪਾਂ ਕਾਨੂੰਨੀ ਕਾਰਵਾਈ ਕਰ ਦਿਆਂਗੇ, ਜੋ ਅਫੈਂਸ ਬਣਦਾ ਆਪਾਂ ਲਾ ਕੇ FIR ਦਰਜ ਕਰ ਦਿੰਦੇ।
ਬਿਲਕੁਲ, ਕਾਰਵਾਈ ਕਰਨ ਤੇ ਤਿਆਰ ਬੈਠੇ ਹੋਏ ਨੇ।
ਸਰ ਜੀ, ਬੱਚੇ ਇੱਥੇ ਸਾਰੇ ਹੀ ਘੁੰਮਦੇ ਆ ਜੀ। ਆ ਹੁਣ ਵੀ ਗੇੜੇ ਕੱਢ ਕੇ ਗਏ,
ਇੱਕ ਮੁੰਡਾ ਨਹੀਂ ਹੈਗਾ, ਇੱਕ ਮੁੰਡਾ ਗਿਆ ਹੋਇਆ ਵਾ, ਬਾਕੀ ਮੁੰਡੇ ਤਾਂ
ਹਾਂਜੀ,
ਬਾਕੀ ਸਾਰੇ ਮੁੰਡੇ ਇੱਥੇ ਆ ਜੀ।
ਇੱਥੇ ਘੁੰਮਦੇ ਆ। ਹੁਣੇ ਇੱਥੋਂ ਐਕਟਿਵਾ ਤੇ ਨਿਕਲੇ ਹੈਗੇ ਆ, ਇੱਥੋਂ ਹੁਣੇ ਐਕਟਿਵਾ ਤੇ ਦੋ ਮੁੰਡੇ ਨਿਕਲੇ ਹੈਗੇ ਆ, ਉਹ ਕਿਉਂ ਖੁੱਲੇ ਆਜ਼ਾਦ ਘੁੰਮਦੇ ਪਏ ਆ? ਉਹਨਾਂ ਨੂੰ ਅਰੈਸਟ ਨਹੀਂ ਕਰ ਸਕਦੇ? ਇੱਕ ਮੁੰਡਾ ਚਲੋ ਬਾਹਰ ਗਿਆ ਆ, ਬਾਕੀ 6-7 ਇੱਥੇ ਮਹੱਲੇ 'ਚ ਘੁੰਮਦੇ। ਹੁਣੇ ਦੇਖਿਆ ਤਾਂ 2 ਮਿੰਟ ਪਹਿਲੇ ਇੱਥੋਂ ਨਿਕਲ ਗਏ ਧਰਨਾ ਲਾਉਣ ਤੋਂ ਪਹਿਲੇ।
ਜੇ ਬੱਚੇ ਹੈ ਨਹੀਂ, ਉਹਨਾਂ ਦੇ ਪੇਰੈਂਟਸ ਨੂੰ, ਉਹਨਾਂ ਦੇ ਮਾਪਿਆਂ ਨੂੰ ਫੜਨੇ ਹੋਵੇ ਜਾ ਕੇ, ਉਹਨਾਂ ਦੇ ਕਾਰਵਾਈ ਕਰਨਾ, ਆਪੇ ਬੱਚਿਆਂ ਨੂੰ ਬੁਲਾਣਗੇ, ਆਪੇ ਗੱਲ ਨਿਬੜ ਜਾਊਗੀ।
ਉਹ ਮਹੱਲੇ 'ਚ ਖੁੱਲੇ ਆਮ ਘੁੰਮਦੇ ਪਏ ਆ।
ਚਲੋ
ਇਹ ਨਿਬੇੜਦੇ
ਚਲੋ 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 ਵੀ
ਆਓ ਚਲੀਏ,
ਤਾਂ ਇਹ ਨਹੀਂ
ਚਲੋ, ਆ ਜਾਓ,
ਚਲੋ
ਮੌਕੇ ਤੇ ਜਾ ਰਹੇ ਹੋ,
ਚਲੋ
ਹਾਂਜੀ, ਹਾਂ, ਮੈਂ ਨੌਕਰੀ ਜਾ
ਮੌਕੇ ਤੇ ਜਾ ਰਹੇ ਹੋ, ਨਾਲ ਜਾ ਰਹੇ ਹੋ?
ਚਲੋ ਆ ਜਾਓ।
ਰਿਹਾ।
ਬਿਲਕੁਲ, ਇਹ ਜਨਕ ਰਾਜ ਸੀਗੇ ਸਾਡੇ ਨਾਲ, ਜਿਹੜੇ ਇਹ ਪਰਿਵਾਰ ਦੇ ਨਾਲ ਜਿਹੜੇ ਬੱਚਿਆਂ ਦਾ ਆਰੋਪ ਲਗਾਇਆ ਗਿਆ, ਜਿਹੜੇ ਘੁੰਮ ਰਹੇ ਸੀਗੇ, ਉਹਨਾਂ ਦੇ ਨਾਲ ਮੌਕੇ ਤੇ ਪੁਲਿਸ ਜਿਹੜੀ ਹੈ, ਪਾਰਟੀ ਜਿਹੜੀ ਉਹਨਾਂ ਨਾਲ ਜਾਏਗੀ ਤੇ ਉਹਨਾਂ ਨੂੰ ਅਰੈਸਟ ਕਰੇਗੀ। ਲੇਕਿਨ ਰੋਡ ਜਾਮ ਕੀਤੀ ਹੋਈ ਸੀਗੀ, ਰੋਡ ਜਿਹੜੀ ਹੈ ਖੋਲ ਦਿੱਤੀ ਗਈ ਹੈ ਇੱਕ ਆਸ਼ਵਾਸਨ ਤੋਂ ਬਾਅਦ ਕਿ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਤਾਂ ਕਰਕੇ ਰੋਡ ਖੋਲੀ ਗਈ ਹੈ। ਲੇਕਿਨ ਪੁਲਿਸ ਵੀ ਅਗਰ ਸਮੇਂ ਸਿਰ ਕਾਰਵਾਈ ਕਰੇ ਤਾਂ ਲੋਕ ਵੀ ਪਰੇਸ਼ਾਨ ਨਾ ਹੋਣ ਤੇ ਲੋਕ ਧਰਨਾ ਵੀ ਨਾ ਲਗਾਉਣ। Ludhiana ਤੋਂ ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਵਿਸ਼ਾਲ ਕਪੂਰ, Ludhiana Live.